ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਹਿਲਾਂ ਤੇ ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਦਾ ਆਯੋਜਿਤ ਕੀਤਾ ਗਿਆ, ਜਿਹੜੀ ਸਾਰੇ ਸ਼ਹਿਰ ਦੇ ਹੁੰਦੀ ਹੋਈ ਜਿਹੜੀ ਨਿਕਲਣੀ ਆ। ਬੜੀ ਮਾੜੀ ਗੱਲ ਹੈ ਕਿ ਅੱਜ ਦਾ ਦਿਨ ਹੀ ਇਹਨਾਂ ਨੇ ਚੁਣਿਆ ਕਿ ਇੱਥੇ ਮਿੱਟੀ ਪਾਉਣੀ ਸੀ, ਉਹ ਵੀ ਚੋਰਾਂ ਦੀ ਤਰ੍ਹਾਂ, ਕਿਉਂਕਿ ਅਸੀਂ ਸਾਰਾ ਪਰਿਵਾਰ, ਅੱਜ ਸਾਡੇ ਰਿਲੇਟਿਵ ਦੀ ਡੈਥ ਹੋਈ ਆ ਪਰਸੋਂ ਦੀ, ਤੇ ਉਹ ਬਾਕੀ ਪਰਿਵਾਰ ਕੈਨੇਡਾ ਸੀ, ਉਹ ਅੱਜ ਹੀ ਆਏ ਤੇ ਹਰਚੋਵਾਲ ਸੰਸਕਾਰ ਤੇ ਗਏ ਸੀ ਸਾਰਾ ਪਰਿਵਾਰ ਹੀ। ਮੈਂ, ਐਮਐਲਏ ਸਾਹਿਬ, ਫਾਦਰ ਸਾਹਿਬ, ਬ੍ਰਦਰ, ਸਾਰੇ, ਸਾਰਾ ਪਰਿਵਾਰ ਹੀ, ਕੋਈ ਵੀ ਨਹੀਂ ਸੀ ਘਰੇ। ਤੇ ਇੱਥੋਂ ਬਾਜ਼ਾਰ ਵਾਲਿਆਂ ਦਾ, ਦੁਕਾਨਦਾਰਾਂ ਦਾ ਫੋਨ ਆਇਆ ਕਿ ਪ੍ਰਧਾਨ ਜੀ, ਉਹ ਮਿੱਟੀ ਤੁਸੀਂ ਭੇਜੀ ਆ ਪੂਰਨ ਵਾਸਤੇ? ਮੈਂ ਕਿਹਾ ਜੀ, ਮੇਰੇ ਧਿਆਨ ਦੇ ਵਿੱਚ ਨਹੀਂ ਆ, ਪਰ ਮੈਂ ਪਤਾ ਕਰਦਾ। ਚਲੋ, ਇੱਕ ਦੋ ਮਹਿਕਮੇ ਵਾਲਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਨਹੀਂ ਪਾਈ ਤੇ ਕੋਈ ਕਿਸੇ ਹੋਰ ਮਹਿਕਮੇ ਨੇ ਪਾਈ ਹੋਊਗੀ। B&R ਵਾਲਿਆਂ ਨਾਲ ਗੱਲ ਹੋਈ ਆ, ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਸੀ, ਉਹ ਕਹਿੰਦੇ ਸਾਡੇ ਨਹੀਂ। ਨਾਲ ਲੇਬਰ ਭੇਜੀ ਗਈ ਆ ਤੇ ਚੋਰਾਂ ਵਾਂਗੂ ਜਿਹੜੀ ਆ ਉਹ ਮਿੱਟੀ ਸੁੱਟ ਕੇ ਤੇ ਇੱਥੋਂ ਜਦੋਂ ਲੋਕਾਂ ਨੇ ਵਿਰੋਧ ਕੀਤਾ, ਫਿਰ ਗਏ ਨੇ। ਸੋ ਗੱਲ ਇਹ ਹੈ ਕਿ ਇਹ ਜਿਹੜਾ ਚੌਂਕ ਹੈ, ਇਹ ਪਹਿਲਾਂ, ਮੇਰੇ ਤੋਂ ਪਹਿਲਾਂ ਜਿਹੜੀ ਆ B&R ਵਾਲੇ ਜਿਹੜੇ ਆ ਉਹ ਸਟਾਰਟ ਕਰਨ ਲੱਗੇ ਸੀ। ਇੱਥੋਂ ਵਾਲਾ ਜਿਹੜਾ ਹੈਗਾ ਇੱਥੇ ਜਿਹੜਾ ਹਲਕਾ ਇੰਚਾਰਜ ਆਪਣੇ ਆਪ ਨੂੰ ਦੱਸਦਾ, ਇਹ ਬਣਾਉਣਾ ਚਾਹੁੰਦਾ ਸੀ, ਪਰ ਇਹ ਕਿਤੋਂ ਵੀ ਪੈਸੇ ਨਹੀਂ ਅਰੇਂਜ ਕਰ ਸਕਿਆ ਡਿਵੈਲਪਮੈਂਟ ਲਈ। ਸੋ ਅਸੀਂ ਇੱਥੇ ਲੋਕਾਂ ਦੀ ਮੰਗ ਵੀ ਹੈ, ਜਦੋਂ ਗੱਡੀਆਂ ਤੇਜ਼ ਆਉਂਦੀਆਂ ਨੇ ਉੱਪਰ, ਉਹ ਐਕਸੀਡੈਂਟ ਹੁੰਦੇ ਨੇ, ਕਿਉਂਕਿ ਚੌਰਾਹਾ ਬਣਦਾ, ਇਧਰੋਂ ਵੀ ਫਾਸਟ ਆਉਂਦੀਆਂ ਗੱਡੀਆਂ, ਇਧਰੋਂ ਵੀ ਆਉਂਦੀਆਂ, ਇਧਰੋਂ ਵੀ ਆਉਂਦੀਆਂ। ਸੋ ਟੈਂਡਰ ਪ੍ਰਕਿਰਿਆ ਕੀਤੀ, ਪਹਿਲਾਂ ਹਾਊਸ ਦੇ ਵਿੱਚ ਲਿਆਂਦਾ, ਹਾਊਸ ਦੇ ਵਿੱਚ ਲਿਆ ਕੇ 15,40,000 ਰੁਪਏ ਦਾ ਇਹਦਾ ਅਸੀਂ ਟੈਂਡਰ ਲਾਇਆ। ਹਾਊਸ ਦੇ ਵਿੱਚ ਲਿਆਉਣ ਤੋਂ ਬਾਅਦ ਏਡੀਸੀ ਸਾਹਿਬ ਕੋਲ ਮਨਜ਼ੂਰੀ ਲਈ। ਮੈਨੂੰ ਪਤਾ ਸੀ ਵੀ ਇਹਨਾਂ ਨੇ ਕੰਮ ਨਹੀਂ ਕਰਨ ਦੇਣਾ। ਫਿਰ B&R ਵਾਲਿਆਂ ਕੋਲ ਮਨਜ਼ੂਰੀ ਲਈ, ਸੜਕ ਵਾਲੇ ਮਹਿਕਮਿਆਂ ਕੋਲ। ਸੋ ਸਾਰੀ ਫਾਰਮੈਲਿਟੀਜ਼ ਪੂਰੀ ਕਰਕੇ ਆਪਾਂ ਵਰਕ ਆਰਡਰ ਠੇਕੇਦਾਰ ਨੂੰ ਜਾਰੀ ਕੀਤੇ। ਇਨ ਬਿਟਵੀਨ ਜਿੱਦਣ ਸਟਾਰਟ ਕੀਤਾ, ਸ਼ਾਮ ਦਾ ਸਮਾਂ ਸੀ, ਜਦੋਂ ਸਟਾਰਟ ਕੀਤਾ ਤੇ ਇਹਨਾਂ ਦੇ ਕੁਝ ਵਰਕਰ ਇੱਥੋਂ ਲੰਘ ਰਹੇ ਸੀ, ਉਹਨਾਂ ਜਾ ਕੇ ਦੱਸਿਆ ਜੀ ਬਹਿਲ ਸਾਹਿਬ, ਉੱਥੇ ਤੇ ਪ੍ਰਧਾਨ ਚੌਂਕ ਬਣਾ ਰਿਹਾ। ਸੋ ਰਾਤ ਡੀਸੀ ਸਾਹਿਬ ਨੂੰ ਕਾਲ ਗਈ ਹੈ ਜੀ ਵੀ ਉੱਥੇ ਇੱਕ ਵਾਰਡ ਦੇ ਵਿੱਚ ਬਾਈ ਇਲੈਕਸ਼ਨ ਆ, ਮੈਨੂੰ ਨੁਕਸਾਨ ਹੋਣਾ, ਜੇ ਚੌਂਕ ਉਹਨੇ ਬਣਾਤਾ ਤੇ ਮੈਨੂੰ ਨੁਕਸਾਨ ਹੋਣਾ ਇਲੈਕਸ਼ਨਾਂ ਦੇ ਵਿੱਚ। ਮੈਂ ਏਡੀਸੀ ਸਾਹਿਬ ਕੋਲ ਗਿਆ, ਮੈਂ ਕਿਹਾ ਚਲੋ ਹੁਣ ਰਾਜਨੀਤੀ ਨਹੀਂ ਕਰਨੀ ਆਪਾਂ, ਇਲੈਕਸ਼ਨ ਆ ਵਾਰਡ ਦੀ, ਚੋਣ ਜਾਬਤਾ ਵੀ ਲੱਗਾ, ਮੈਂ ਇਹਨੂੰ ਐਜ਼ it ਹੀ ਛੱਡ ਦਿੰਦਾ, ਜਦੋਂ ਤੁਸੀਂ ਕਹੋਗੇ ਟੈਕਨੀਕਲ ਗੱਲ ਕਰਨ, ਸਾਡੇ ਨਾਲ ਬੈਠ ਕੇ ਟੈਕਨੀਕਲ ਗੱਲ ਕਰਨ, ਕਿਉਂਕਿ ਇੱਥੇ ਟ੍ਰੈਫਿਕ ਦਾ ਬੜਾ ਜੈਮ ਲੱਗ ਰਿਹਾ, ਸਾਈਡਾਂ ਤੇ ਸਲਿੱਪਰੀ ਰੋਡ ਵੀ ਦੇਣੇ ਪੈਣੇ ਨੇ। ਫਿਰ ਈਵਨ ਅਸੀਂ ਸੋਚਿਆ ਕਿ ਟ੍ਰੈਫਿਕ ਲਾਈਟਾਂ ਦਾ ਵੀ ਪ੍ਰਬੰਧ ਕਰਾਂਗੇ, ਇੱਥੇ ਡਿਵਾਈਡਰ ਵੀ ਦਵਾਂਗੇ। ਸੋ ਸਾਨੂੰ ਡੀਸੀ ਸਾਹਿਬ ਨੇ ਈਓ ਸਾਹਿਬ ਨੂੰ ਉਦੋਂ ਫੋਨ ਕੀਤਾ ਰਾਤ, ਕਿ ਤੁਰੰਤ ਰਾਤ ਕੰਮ ਬੰਦ ਕੀਤਾ ਜਾਏ। ਤੇ ਮੈਂ ਕਿਹਾ ਇਹ ਟੋਆ ਪੁੱਟਿਆ ਗਿਆ, ਹੁਣ ਕੋਈ ਡਿੱਗੇਗਾ। ਮੈਂ ਜਾਲੀਆਂ ਜੂਲੀਆਂ ਲਗਾ ਕੇ ਖਤਮ ਕੀਤਾ। ਸੋ ਇੱਕ ਦਿਨ ਫਿਰ ਇਹਨਾਂ ਸ਼ਰਾਰਤ ਕੀਤੀ, ਇੱਥੇ ਗੱਡੀ ਮਾਰ ਕੇ ਜਾਲੀਆਂ ਤੋੜਤੀਆਂ ਰਾਤ ਨੂੰ ਕਿਸੇ ਕੋ। ਫਿਰ ਜਦੋਂ ਕੰਮ ਰੋਕਿਆ ਅਸੀਂ, ਅਸੀਂ ਕੋਈ ਪਹਿਲ ਨਹੀਂ ਕੀਤੀ। ਜਦੋਂ ਕੰਮ ਰੋਕ ਦਿੱਤਾ, ਪ੍ਰਸ਼ਾਸਨ ਨੂੰ ਤੇ ਇਹ ਚਾਹੀਦਾ ਕਿ ਸਾਨੂੰ ਕਾਲ ਕਰਦੇ, ਅਸੀਂ ਉੱਥੇ ਮਿਲਦੇ। ਇੱਥੋਂ ਦੇ ਲੋਕ ਉਹ ਵੀ ਮੰਗ ਪੱਤਰ ਦੇ ਕੇ ਆਏ ਨੇ ਪਹਿਲਾਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਕਿ ਇੱਥੇ ਲੋਕਾਂ ਦੀ ਮੰਗ ਆ ਬੜੀ ਪੁਰਾਣੀ, ਐਕਸੀਡੈਂਟ ਬਹੁਤ ਹੋ ਰਹੇ ਨੇ ਤੇ ਇੱਥੇ ਜਿਹੜਾ ਵਾ ਚੌਂਕ ਜਿਹੜਾ ਰਕਾਇਆ ਉਹਨੂੰ ਬਣਾਇਆ ਜਾਏ। ਮੈਨੂੰ ਇਹਨਾਂ ਨੇ ਇਹ ਮੈਸੇਜ ਲਾਇਆ ਕਿ ਪ੍ਰਧਾਨ ਜੀ, ਚੌਂਕ ਨਾ ਜੇ ਬਣਾਇਆ ਜਾਏ, ਆਪਾਂ ਬੈਠ ਕੇ ਕੋਈ ਇਹਦਾ ਸਾਰਾ ਗੱਲ ਕਰਕੇ ਫਿਰ ਕਰਾਂਗੇ। ਅੱਜ ਅਸੀਂ ਸੰਸਕਾਰ ਤੇ ਗਏ ਆ, ਮਗਰੋਂ ਮਿੱਟੀ ਪਾ ਦਿੱਤੀ ਆ। ਸੋ ਅੱਜ ਯਾਤਰਾ ਵੀ ਆ, ਉਧਰੋਂ ਧਾਰਮਿਕ ਪ੍ਰੋਗਰਾਮ ਵੀ ਆ, ਫਿਰ ਇਹਨੂੰ ਕੀ ਸਮਝਿਆ ਜਾਏ?
ਸਰ, ਇਹ ਜਿਹੜਾ ਜਾਮ ਲੱਗਿਆ, ਫਿਰ ਇਹ ਪੂਰਾ ਸ਼ਹਿਰ ਹੀ ਜਾਮ ਹੋ ਗਿਆ ਇਹਦੇ ਨਾਲ, ਇਹਦਾ ਕੌਣ ਜ਼ਿੰਮੇਵਾਰ ਆ?
ਪ੍ਰਸ਼ਾਸਨ ਹੀ ਜ਼ਿੰਮੇਵਾਰ ਆ ਯਾਰ। ਸੋ ਅੱਜ ਮੈਂ ਇੱਥੇ ਪਹੁੰਚਿਆ, ਇਹਨਾਂ ਨੇ ਆਉਂਦਿਆਂ ਨੂੰ ਸਾਰੇ ਲੋਕ ਆਪ ਲੱਗੇ ਹੋਏ ਸੀ, ਮਿੱਟੀ ਮਿੱਟੀ ਕੱਢ ਰਹੇ ਵਿੱਚੋਂ, ਟੋਏ ਦੇ ਵਿੱਚੋਂ। ਸੋ ਮਿੱਟੀ ਇਹਦੀ ਹੁਣ ਇਹਨਾਂ ਨੇ ਲੋਕਾਂ ਨੇ ਸਾਰਿਆਂ ਨੇ ਇੱਥੋਂ ਕੱਢ ਦਿੱਤੀ ਆ। ਪਰ ਮੈਂ ਤੁਹਾਡੇ ਮਾਧਿਅਮ ਨਾਲ ਵੀ ਇੱਕ ਗੱਲ ਜ਼ਰੂਰ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਤੇ ਕਰਨਾ ਚਾਹੁੰਦਾ ਇਹਨਾਂ ਦੀ ਕਿ ਪਿਛਲੇ 3-4 ਮਹੀਨੇ ਤੋਂ ਸ਼ਹਿਰ ਦੇ ਕੂੜੇ ਦਾ ਕੋਈ ਪ੍ਰਬੰਧ ਨਹੀਂ। ਜਿੱਥੇ ਮੈਂ ਪ੍ਰਬੰਧ ਕਰਦਾ ਉੱਥੇ ਰੋਕਿਆ ਜਾਂਦਾ। ਕਿ ਡੀਸੀ ਸਾਹਿਬ ਉਧਰ ਨਹੀਂ ਧਿਆਨ ਦਿੰਦੇ? ਪ੍ਰਾਈਵੇਟ ਪ੍ਰਾਪਰਟੀ ਦੇ ਇੱਥੇ ਆ ਸਰਵਣ ਇੱਥੇ ਖਲੋਤਾ ਮੇਰਾ ਸਰਪੰਚ, ਉਹਦੀ ਪੈਲੀ ਯੂਜ਼ ਕਰ ਰਹੇ ਆ ਪਿਛਲੇ 3-4 ਮਹੀਨੇ ਤੋਂ, ਉੱਥੇ ਕੂੜਾ ਖੜ ਰਹੇ ਆ। ਤੇ ਜੇ ਇੰਨਾ ਹੀ ਪੋਲੀਟੀਕਲ ਪ੍ਰੈਸ਼ਰ ਹੇਠ ਇਹਨਾਂ ਨੇ ਕੰਮ ਕਰਨਾ ਤੇ ਫਿਰ ਸ਼ਹਿਰ ਦਾ ਵੀ ਉਹ ਪ੍ਰਬੰਧ ਕਰਨਗੇ। ਮੈਂ ਆਉਣ ਵਾਲੇ 2-3 ਦਿਨਾਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਇਹੋ ਰਵੱਈਆ ਇਹਨਾਂ ਦਾ ਰਿਹਾ, ਜਗ੍ਹਾ ਦਾ ਵੀ ਉੱਥੇ ਕੋਈ 15 ਕੁ ਦਿਨ ਦਾ ਪ੍ਰਬੰਧ ਆ, ਜੇ ਇਹੋ ਰਵੱਈਆ ਡੀਸੀ ਸਾਹਿਬ ਨੇ ਰੱਖਣਾ, ਜੇ ਇਹਨਾਂ ਦੇ ਲੱਤਾਂ 'ਚ ਜਾਨ ਨਹੀਂ ਹੈਗੀ, ਮੈਂ ਤੇ ਓਪਨਲੀ ਕਹਿਣਾ, ਤੇ ਫਿਰ ਕੂੜਾ ਜਿਹੜਾ ਉਹ ਵੀ ਪ੍ਰਬੰਧ ਕਰ ਲੈਣ, ਉਹ ਵੀ ਫਿਰ ਇਹਨਾਂ ਦੇ ਘਰਾਂ ਅੱਗੇ ਲੱਗਣਾ। ਮੈਂ ਜਿੱਥੇ ਕੰਮ ਸਟਾਰਟ ਕਰਦਾ ਉੱਥੇ ਪੰਗਾ। ਜੇ ਕੋਈ ਗਲੀ ਬਣਾਉਣ ਜਾਂਦੇ ਆ, ਇਹ ਨਹੀਂ ਬਣਨ ਦੇਣੀ। ਅੱਜ ਉੱਥੇ ਮੈਂ ਬੜੇ ਪੁਰਾਣੀ ਡਿਮਾਂਡ ਸੀ ਲੋਕਾਂ ਦੀ, ਕਿਉਂਕਿ ਐਗਰੀਕਲਚਰ ਰੋਡ ਜਿਹੜਾ ਇੱਕੋ ਰੋਡ ਆ, ਉੱਥੇ ਲੋਕ ਸਵੇਰੇ ਜਾ ਕੇ ਸੈਰ ਕਰਦੇ ਨੇ। ਉੱਥੇ ਰੋਡ ਛੋਟਾ ਹੋਣ ਕਰਕੇ ਗੱਡੀਆਂ ਬੜੀਆਂ ਫਾਸਟ ਆਉਂਦੀਆਂ। ਲੋਕਾਂ ਦੀ ਮੰਗ ਸੀ ਕਿ ਜਦੋਂ ਅਸੀਂ ਮਾਰਨਿੰਗ ਸੈਰ ਕਰਦੇ ਆ ਤੇ ਸਾਨੂੰ ਡਰ ਹੁੰਦਾ ਕੋਈ ਗੱਡੀ ਟੱਕਰ ਨਾ ਮਾਰ ਜੇ। ਉਹਦੀ ਵੀ ਅੱਜ ਅਸੀਂ ਵਾਈਡਨਿੰਗ ਕਰ ਰਹੇ ਹਾਂ, 4 ਫੁੱਟ ਦੋਨੇ ਪਾਸੇ 4-4 ਫੁੱਟ ਵਾਈਡਨਿੰਗ ਕਰਕੇ ਲੁੱਕ ਪਾ ਰਹੇ ਹਾਂ। ਉਸ ਤੋਂ ਬਾਅਦ 4-4 ਫੁੱਟ ਟਾਈਲਾਂ ਲਾ ਰਹੇ ਹਾਂ। ਅਜੇ ਉੱਥੇ ਵੀ ਪ੍ਰੋਬਲਮ ਆ। ਅੱਜ ਉਹ ਵੀ ਪੁੱਛ ਰਿਹਾ ਇਹ ਕੌਣ ਕੰਮ ਕਰ ਰਿਹਾ, ਕਿਹੜਾ ਮਹਿਕਮਾ ਕਰ ਰਿਹਾ, ਕਿਸ ਤਰ੍ਹਾਂ ਕਰ ਰਿਹਾ।
ਯਾਰ, ਡਿਵੈਲਪਮੈਂਟ ਦੇ ਕੰਮ ਆ, ਰਾਜਨੀਤੀ ਕਰਨੀ, ਰਾਜਨੀਤੀ ਜਿਹੜੀ ਆ ਉਹ ਰਾਜਨੀਤੀ ਪਿੜ ਦੇ ਵਿੱਚ ਚੰਗੀ ਲੱਗਦੀ ਆ। ਆ 10 ਦਿਨ ਪਹਿਲਾਂ ਤੁਸੀਂ ਗੁਰਦਾਸਪੁਰ ਸ਼ਹਿਰ 'ਚ ਵੇਖ ਹੀ ਲਿਆ, ਇੱਕ ਵਾਰ 'ਚ ਇਲੈਕਸ਼ਨ ਹੋਈ ਆ, ਪ੍ਰਸ਼ਾਸਨ ਸਾਰਾ ਡਿਊਟੀਆਂ ਇਹਨਾਂ ਨੇ ਲਾ ਲੀਆਂ ਮੁਲਾਜ਼ਮਾਂ ਦੀਆਂ ਅੰਦਰ, ਜਾਲੀ ਵੋਟਾਂ ਇਹਨਾਂ ਨੇ ਪਵਾਈਆਂ, ਹਰ ਤਰ੍ਹਾਂ ਦਾ। ਜੇ ਇੱਥੇ ਆ ਐਸਐਚਓ ਆ, ਇਹ ਦਬਕੇ ਮਾਰਦਾ ਸੀ ਕੱਲੇ ਕੱਲੇ ਘਰ ਫੋਨ ਕਰਕੇ ਪੁਲਿਸ ਮੁਲਾਜ਼ਮਾਂ ਨੂੰ, ਹਰ ਹਰ ਡਿਪਾਰਟਮੈਂਟ ਦਾ, ਅਕਾਲੀ ਦਲ ਨੇ ਵੀ ਨਾਲ ਰਲ ਕੇ, ਫਿਰ ਵੀ ਲੋਕਾਂ ਨੇ ਇੱਥੇ ਪਿਆਰ ਦਾ ਸਬੂਤ ਦਿੱਤਾ। ਸੋ ਮੈਂ ਪ੍ਰਸ਼ਾਸਨ ਨੂੰ ਅੱਜ ਦੇ ਜਿਹੜਾ ਜਿਹੜਾ ਅੱਜ ਇਹਨਾਂ ਨੇ ਕੰਮ ਕੀਤਾ ਉਹ ਨਹੀਂ ਸੀ ਕਰਨਾ ਚਾਹੀਦਾ। ਸ਼ਹਿਰ ਵਿੱਚ ਕਈ ਦਿਨਾਂ ਤੋਂ ਲੋਕ ਤਿਆਰੀ ਕਰ ਰਹੇ ਨੇ, ਗੇਟ ਸਜਾਵਟ ਕਰ ਰਹੇ ਨੇ, ਕਈ ਕੁਝ ਕਰ ਰਹੇ ਨੇ, ਅੱਜ ਹੀ ਕਿਉਂ ਇਹਨਾਂ ਨੇ ਦਿਨ ਚੁਣਿਆ ਵੀ ਇੱਥੇ ਲੋਕ ਧਾਰਮਿਕ ਫੰਕਸ਼ਨ ਆ? ਤੇ ਬੜੀ ਸ਼ਰਮ ਦੀ ਗੱਲ ਆ। ਫਿਰ ਮੈਨੂੰ ਇੱਥੋਂ ਹਰਚੋਵਾਲੋਂ ਮੈਂ ਸੁਣ ਕੇ 1.5 ਘੰਟੇ 2 ਘੰਟੇ ਬਾਅਦ ਇੱਥੇ ਪਹੁੰਚ ਗਿਆ, ਅਜੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਉਹਨਾਂ ਨੂੰ ਕੋਈ ਨਹੀਂ ਵੀ ਇੱਥੇ ਅੱਜ ਸ਼ਹਿਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਹੋ ਰਿਹਾ, ਕੋਈ ਜਾ ਕੇ ਕਿਸੇ ਲੋਕਾਂ ਨਾਲ ਗੱਲ ਕਰੀਏ, ਇਹਨਾਂ ਦੀ ਸੁਣੀਏ, ਕੋਈ ਨਹੀਂ। ਉਹ ਮੈਂ ਹੁਣ ਆਇਆ ਇੱਥੇ, ਇਹਨਾਂ ਨੇ ਮੇਰੇ ਸਾਰੇ ਲੋਕਾਂ ਨੇ ਮੇਰੇ ਅੱਗੇ ਮੰਗ ਰੱਖੀ ਹੈ ਕਿ ਪ੍ਰਧਾਨ ਜੀ ਪਹਿਲਾਂ ਇੱਥੋਂ ਮਿੱਟੀ ਜਿਹੜੀ ਆ ਉਹ ਚੁਕਾਈ ਜਾਏ ਤੇ ਬਾਕੀ ਗੱਲ ਜਿਹੜੀ ਅਸੀਂ ਚੌਂਕ ਤੇ ਜਿਹੜਾ ਬਣੂਗਾ ਹੀ ਬਣੂਗਾ, ਕਿਉਂਕਿ ਮੇਰੇ ਤੋਂ ਪਹਿਲਾਂ ਹੀ ਸਾਰੇ ਲੋਕ ਕਈਆਂ ਘਰਾਂ ਦੇ ਵਿੱਚੋਂ ਕੋਈ ਕਹੀ ਲੈ ਕੇ ਆਇਆ, ਕੋਈ ਆਪਣਾ ਰੇੜਾ ਰਿਸ਼ਕਾ ਲੈ ਕੇ ਆਇਆ, ਸਾਰੀ ਮਿੱਟੀ ਇਹਨਾਂ ਨੇ ਜਿਹੜੀ ਆ ਇੱਥੋਂ ਕੱਢ ਦਿੱਤੀ ਆ। ਸੋ ਜੇ ਇਦਾਂ ਦਾ ਰਵੱਈਆ ਰਹੂਗਾ ਤੇ ਫਿਰ ਆਉਣ ਵਾਲੇ ਦਿਨ 'ਚ ਨਗਰ ਕੌਂਸਲ ਨੂੰ ਵੀ ਸੋਚਣਾ ਪਏਗਾ।
ਜੀ, ਇੰਨੀ ਖਿੱਚੋਤਾਣ ਦੇ ਵਿੱਚ ਕੋਈ ਨੁਕਸਾਨ ਹੋ ਗਿਆ ਜਾਂ ਕੋਈ ਜਾਨੀ ਨੁਕਸਾਨ ਹੋ ਗਿਆ ਜਾਂ ਕੋਈ ਵੱਡਾ ਨੁਕਸਾਨ ਹੋ ਗਿਆ, ਜਿੱਦਾਂ ਬਿਲਕੁਲ ਨੰਗਾ ਪਿਆ ਜਾਂ
ਉਹ ਮੈਂ ਪਰਸੋਂ ਰਾਤ ਨੂੰ ਇੱਥੋਂ ਲੰਘ ਰਿਹਾ ਸੀ ਤੇ ਮੈਂ ਆਪਣੇ ਮੁੰਡੇ ਨਾਲ ਦੋ ਤਿੰਨ ਗਨਮੈਨ ਵੀ ਵਿਚਾਰੇ ਨਾਲ ਲੱਗੇ, ਅਸੀਂ ਜਾਲੀਆਂ ਸਾਰੀਆਂ ਆਲੇ ਦੁਆਲੇ ਫਿਰ ਠੀਕ ਕਰਕੇ ਗਏ ਆ। ਤੇ ਇਸ ਕਰਕੇ ਡੀਸੀ ਗੁਰਦਾਸਪੁਰ ਦੀ ਸਾਰੀ ਰਿਸਪੌਂਸਿਬਿਲਟੀ ਆ, ਜੇ ਉਹਦੇ ਕਹਿਣ ਤੇ ਇਹ ਸਾਰੀਆਂ ਆਹ ਜਿਹੜੀ ਮਿੱਟੀ ਪਵਾਈ ਆ ਜਾਂ ਕੁਛ, ਕੀ ਇਹ ਜਿਹੜੇ ਲੋਕ ਉੱਥੇ ਮੰਗ ਪੱਤਰ ਲੈ ਗਏ ਆ, ਕੀ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਲੋਕਾਂ ਨੂੰ ਇੱਥੇ ਬੁਲਾਇਆ ਜਾਏ, ਉਹਨਾਂ ਦੀ ਵੀ ਗੱਲ ਸੁਣੀ ਜਾਏ? ਫੈਸਲਾ ਜੋ ਮਰਜ਼ੀ ਕਰ ਲੈਣ, ਐਟਲੀਸਟ ਲੋਕਾਂ ਦੀ ਗੱਲ ਤੇ ਸੁਣਨ। ਮਤਲਬ ਹੀ ਨਹੀਂ। ਜਿਹੜੇ ਜ਼ਰੂਰੀ ਕੰਮ ਨੇ ਉਹ ਆਪਾਂ ਕਰਨੇ ਨਹੀਂ, ਉਹ ਆਪਾਂ ਪੋਲੀਟੀਕਲ ਪ੍ਰੈਸ਼ਰ ਹੇਠ ਉਹ ਵੀ ਉਹ ਅੱਜ ਮੈਂ ਪੈਸੇ ਦਿੱਤੇ ਨੇ ਜਿਹੜੀ ਪ੍ਰਾਪਰਟੀ ਦੇ ਉੱਥੇ ਜਿਹੜੀ ਜਗ੍ਹਾ ਲੀਜ਼ ਤੇ ਲਈ ਆ, 8 ਲੱਖ ਰੁਪਈਆ ਉੱਥੇ ਨਗਰ ਕੌਂਸਲ ਐਡਵਾਂਸ ਦੇ ਗਈ ਆ, ਉਹ ਵੀ ਕੰਮ ਉੱਥੇ ਆ। ਕੋਈ ਸੈਂਟਰ ਦੇ ਪੈਸੇ ਆਏ ਨੇ, ਉਹ ਵੀ ਲੈਪਸ ਹੋਏ ਨੇ, ਉਹ ਵੀ ਵਾਪਸ ਚਲੇ ਜਾਣੇ ਆ। ਸੋ ਇਦਾਂ ਦੀਆਂ ਬੜੀਆਂ ਗੱਲਾਂ, ਜੇ ਇਸੇ ਤਰ੍ਹਾਂ ਹੀ ਇਹਨਾਂ ਨੇ ਪ੍ਰਸ਼ਾਸਨ ਨੇ ਕਰਨਾ ਤੇ 3-4 ਦਿਨਾਂ ਦੇ ਵਿੱਚ ਇਹਨੂੰ ਵੱਡੇ ਤਰੀਕੇ ਨਾਲ ਫਿਰ ਮੈਂ ਇਹਨਾਂ ਦਾ ਵਿਰੋਧ ਕਰੂੰਗਾ ਤੇ ਕੰਮ ਦੇ ਵਿੱਚ ਵੀ ਫਿਰ ਜੇ ਇਹਨਾਂ ਨੇ ਸ਼ਰਮ ਲਾ ਲਈ ਆ ਤੇ ਫਿਰ ਇਹਨਾਂ ਦੇ ਘਰਾਂ ਗਾੜੀ ਸਭ ਕੁਝ ਹੋਏਗਾ। ਤੇ ਇੱਕ ਵਾਰ ਨਹੀਂ ਹੋਰ ਦਿੰਦਾ ਤੁਹਾਡੇ ਸਾਹਮਣੇ, ਜੇ ਇਹਨਾਂ ਨੇ ਇਦਾਂ ਹੀ ਕੀਤਾ, 26 ਜਨਵਰੀ ਵਾਲੇ ਦਿਨ ਕਾਲੀਆਂ ਝੰਡੀਆਂ ਲੈ ਕੇ ਕੱਲੇ ਕੱਲੇ ਚੌਂਕ ਦੇ ਵਿੱਚ ਇਹਨਾਂ ਦਾ ਮੁੱਖ ਮਹਿਮਾਨ ਕਾਲਜ ਤੱਕ ਨਹੀਂ ਜਾਣ ਦੂੰਗਾ ਤੇ ਕੋਈ ਸਫਾਈ ਨਹੀਂ ਕਰੂੰਗਾ ਉਸ ਦਿਨ, ਨਗਰ ਕੌਂਸਲ ਸਫਾਈ ਵੀ ਨਹੀਂ ਕਰੇਗੀ ਰੋਡਾਂ ਦੀ।
ਮੰਡੀਓਂ ਸ਼ੁਰੂ ਹੋ ਰਹੀ ਹੈ। ਔਰ ਡੀਸੀ ਗੁਰਦਾਸਪੁਰ ਦੀ ਸੋਚ ਦੇਖੋ, ਰਮਨ ਬਹਿਲ ਦੀ ਸੋਚ ਦੇਖੋ, ਭਾਈ ਲਾਲੋ ਚੌਂਕ ਦੇ ਵਿੱਚ ਲਿਆ ਕੇ ਜਿਹੜਾ ਨਿਰਮਾਣ ਹੋ ਰਿਹਾ ਸੀਗਾ, ਉਹਨੂੰ ਰੁਕਾਇਆ ਗਿਆ। ਔਰ ਗੁਰਦਾਸਪੁਰ ਦੇ ਵਿੱਚ ਜਿਹੜਾ ਸਾਡੀ ਯਾਤਰਾ ਦਾ ਰੂਟ ਸੀਗਾ, ਉਹ ਅਸੀਂ ਫਿਰ ਚੇਂਜ ਕਰਵਾ ਕੇ ਪਰਲੀ ਸਾਈਡ ਤੋਂ ਸ਼ੁਰੂ ਕੀਤਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਕਿਸੇ ਦੇ ਵਿੱਚ ਕੋਈ ਭੇਦਭਾਵ ਨਾ ਰਹੇ। ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਜਿਹੜਾ ਇਸ ਚੌਂਕ ਦੇ ਵਿੱਚ ਭਾਈ ਲਾਲੋ ਜੀ ਦਾ ਚੌਂਕ ਜਿਹੜਾ ਸੀ, ਉਹਦਾ ਨਿਰਮਾਣ ਹੋ ਰਿਹਾ ਸੀ ਔਰ ਚੱਲ ਰਿਹਾ ਸੀ। ਔਰ ਅੱਜ ਦੇ ਦਿਨ ਸ਼ਹਿਰ ਦਾ ਹਾਲਾਤ ਖਰਾਬ ਕਰਨ ਵਾਸਤੇ ਸਾਡੇ ਗੁਰਦਾਸਪੁਰ ਦੇ ਡੀਸੀ ਨੇ ਔਰ ਇੱਥੋਂ ਦੇ ਤਥਾਕਥਿਤ ਲੀਡਰ ਰਮਨ ਬਹਿਲ, ਜਿਹਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ। ਔਰ ਤੁਹਾਡੇ ਸਾਹਮਣੇ ਹੁਣ ਲੋਕਾਂ ਦਾ ਸਮੂਹ ਇਸ ਨੂੰ ਸ਼ੁਰੂ ਕਰ, ਹੁਣ ਭਾਈ ਲਾਲੋ ਚੌਂਕ ਜਿਹੜਾ ਵਾ ਅੱਜ ਤੋਂ ਨਿਰਮਾਣ ਸ਼ੁਰੂ ਅਸੀਂ ਪਬਲਿਕ ਕਰਾਂਗੇ, ਜਦ ਕਿ ਇਸ ਦੇ ਟੈਂਡਰ ਸਾਰੇ ਹੋਏ ਹੋਏ ਨੇ, ਟੈਂਡਰ ਹੋ ਗਏ, ਐਨਓਸੀ ਲੈ ਲਈਆਂ ਹੋਈਆਂ ਨੇ ਔਰ ਜਿਹਦੀ ਪੇਮੈਂਟ ਸਾਡੇ ਕਮੇਟੀ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਾੜਾ ਜੀ ਕੋਲ, ਕਮੇਟੀ ਦੇ ਕੋਲ ਬਣਨ ਵਾਸਤੇ ਵਰਕ ਆਰਡਰ ਆ ਗਏ ਹੋਏ ਨੇ। ਅਗਰ ਉਹਨਾਂ ਦੀਆਂ ਫਾਈਲਾਂ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਵੀ ਮੈਂ ਦਿਖਾ ਸਕਦਾ।
ਕਿਉਂ ਅੱਜ ਕੀ ਹੋਇਆ ਸਾਰੀ ਘਟਨਾ? ਕਿਉਂ ਤੁਸੀਂ ਇੰਨੇ ਗੁੱਸੇ? ਕੀ ਗੱਲ ਕੀ ਹੋਈ ਸੀ?
ਅੱਜ ਗੱਲ ਇਹ ਹੋਈ ਜੀ, ਰਮਨ ਬਹਿਲ ਔਰ ਡੀਸੀ ਗੁਰਦਾਸਪੁਰ।
ਨਾਂ ਨਹੀਂ ਲੈਂਦੇ, ਨਾਂ ਨਹੀਂ ਲੈਂਦੇ ਜੀ ਕਿਸੇ ਦਾ।
ਕਿਉਂ ਨਹੀਂ ਜੀ, ਨਾਂ ਕਿਉਂ ਨਹੀਂ ਲੈਣਾ? ਜਿਹੜਾ ਬੰਦਾ ਸਾਡੀ ਹਿੱਕ ਨੂੰ ਹੱਥ ਪਾਏਗਾ, ਅਸੀਂ ਉਹਦਾ ਨਾਂ ਲੈਣਾ। ਉਹ ਡੀਸੀ ਗੁਰਦਾਸਪੁਰ ਸਾਡੇ ਨਾਲ ਗੰਦਾ, ਜਿਹਨੇ ਅੱਜ ਡਿੱਪਰ ਭਰਵਾ ਕੇ ਇਹ ਚੌਂਕ ਨੂੰ ਪੂਰਨ ਦੀ ਕੋਸ਼ਿਸ਼ ਕੀਤੀ, ਸਾਡੀਆਂ ਭਾਵਨਾ ਨਾਲ ਖੇਲਣ ਦੀ ਕੋਸ਼ਿਸ਼ ਕੀਤੀ, ਜਿਹਨੂੰ ਇਹ ਸਮੂਹ ਸਾਡੀ ਭਾਈ ਲਾਲੋ ਸਾਧ ਸੰਗਤ ਰਾਮਗੜ੍ਹੀਆ ਸਭਾ ਨੇ ਆ ਕੇ ਉਹਨਾਂ ਨੂੰ ਰੋਕਿਆ। ਔਰ ਹੁਣ ਸਾਨੂੰ ਜਵਾਬ ਦੇਣ ਦੀ ਬਜਾਏ ਨਾ ਸਾਨੂੰ ਕਾਗਜ਼ ਕੋਈ ਦੱਸਣ ਦੇ ਨੇ ਵੀ ਕਿਹੜੇ ਆਰਡਰ ਨਾਲ ਰੋਕਿਆ ਗਿਆ। ਸਾਰਾ ਐਡਮਿਨਿਸਟ੍ਰੇਸ਼ਨ ਦੌੜ ਰਿਹਾ।
ਲੈਟਰ ਵੀ ਦੇ ਕੇ ਆਏ ਉਦਾਂ ਉਹਨਾਂ ਨੂੰ।
ਇਹ ਸਵੇਰੇ 11 ਵਜੇ ਨਾਲ ਇਹਨਾਂ ਨੇ ਪੂਰਨ ਦਾ ਕੰਮ ਸ਼ੁਰੂ ਕੀਤਾ।
ਮੰਗ ਕੀ ਕਰਦੇ ਹੋ? ਕੀ ਮੰਗ ਰੱਖੀ ਹੈ ਹੁਣ ਤੁਸੀਂ?
ਮੰਗ ਇਹ ਰੱਖਦੇ ਅਸੀਂ ਕਿ ਜਿਸ ਤਰ੍ਹਾਂ ਸਾਡੇ ਵਰਕ ਆਰਡਰ ਸਰਕਾਰ ਨੇ, ਸਾਡੇ ਹਲਕਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਜੀ ਨੇ ਇਸ ਚੌਕ ਨੂੰ ਬਣਾਉਣ ਵਾਸਤੇ ਆਰਡਰ ਲਏ ਹੋਏ ਨੇ, ਉਹਦੀ ਪੇਮੈਂਟ ਵੀ ਸਰਕਾਰ ਕੋਲੋਂ ਕਮੇਟੀ ਦੇ ਅਕਾਊਂਟ 'ਚ ਪੈ ਗਈ ਹੋਈ ਹੈ ਔਰ ਇਹ ਭਾਈ ਲਾਲੋ ਚੌਕ ਦਾ ਨਿਰਮਾਣ ਕਰਕੇ ਇਹ ਲੋਕਾਂ ਦੇ ਸਪੁਰਦ ਕੀਤਾ ਜਾਵੇ। ਬੋਲੇ ਸੋ ਨਿਹਾਲ।
ਇਸ ਚੌਂਕ ਨਾਲ ਹੀ ਕਿਉਂ ਰਾਜਨੀਤੀ ਕੀਤੀ ਜਾ ਰਹੀ ਹੈ?